ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ DIG ਮਨਦੀਪ ਸਿੰਘ ਸਿੱਧੂ ਨੂੰ ਕਰ ਦਿੱਤਾ ਚੈਲੰਜ, ਕਹਿੰਦਾ ਆ ਖੜੇ ਆ, ਆ ਕੇ ਫੜ ਲਓ, ਕਰ ਲਓ ਗ੍ਰਿਫਤਾਰ, ਦੋਹਰੀਆਂ ਗ੍ਰਿਫਤਾਰੀਆਂ ਕਰ ਲਓ, ਡਰਨ ਵਾਲੇ ਨਹੀਂ ਆ। ਤਾਂ ਦਰਅਸਲ ਪਹਿਲਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਸਰਬਣ ਸਿੰਘ ਪੰਧੇਰ ਰਹੇ, ਫਿਰ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚੋਂ ਵਾਪਸ ਜਦੋਂ ਆਏ, ਜੇਲ੍ਹ ਚੋਂ ਰਿਹਾ ਹੋਏ, ਬਾਅਦ ਦੇ ਵਿੱਚ ਜੇਲ੍ਹ ਚੋਂ ਰਿਹਾ ਹੁੰਦੇ ਹੀ ਮਨਦੀਪ ਸਿੰਘ ਸਿੱਧੂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਤੇ ਸਿੱਧੇ ਚੈਲੰਜ ਵੀ ਕਰ ਦਿੱਤੇ। ਮਨਦੀਪ ਸਿੰਘ ਸਿੱਧੂ ਨੂੰ ਕਹਿ ਦਿੱਤਾ, ਕਹਿੰਦੇ ਆ ਖੜੇ ਆ, ਆ ਕੇ ਕਰ ਲਓ ਗ੍ਰਿਫਤਾਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਹੀ ਕਹਿ ਦਿੱਤਾ, ਕਹਿੰਦੇ ਜਾਂ ਤਾਂ ਮੈਂ ਜਥੇਬੰਦੀ ਛੱਡ ਦੂੰ, ਨਹੀਂ ਤਾਂ ਫਿਰ ਤੁਸੀਂ ਕੁਰਸੀ ਛੱਡ ਦਿਓ, ਮੇਰੇ ਨਾਲ ਪਟਿਆਲਾ ਜੇਲ੍ਹ ਦੇ ਵਿੱਚ ਆਓ, ਅਸੀਂ ਤੁਹਾਨੂੰ ਦਿਖਾਵਾਂਗੇ ਉੱਥੇ ਹੁੰਦਾ ਕੀ, ਆਖਰ ਕੀ ਹੋ ਰਿਹਾ ਸੀ ਪਟਿਆਲਾ ਜੇਲ੍ਹ ਦੇ ਵਿੱਚ, ਕਿਹੜੀ ਗੱਲ ਦੇ ਖੁਲਾਸੇ ਕੀਤੇ ਨੇ, ਮਨਦੀਪ ਸਿੰਘ ਸਿੱਧੂ ਦੇ ਉੱਤੇ ਕਿਉਂ ਤੱਤੇ ਹੋਏ ਸਰਬਣ ਸਿੰਘ ਪੰਧੇਰ। ਇੱਕ ਵਾਰ ਤੁਹਾਨੂੰ ਪੂਰੀ ਗੱਲਬਾਤ ਸਰਬਣ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕੋਈ ਨਹੀਂ, ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ। ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ, ਉਹਨੂੰ ਕਹਾ ਦੋਹਰੇ ਗ੍ਰਿਫਤਾਰ ਕਰ ਲਓ। ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ। ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਾਣਾ, ਤੇ ਸਿੱਧੂ ਸਾਹਿਬ ਨਾਲ ਸਾਡਾ ਪਰਸਨਲ ਰੌਲਾ ਕੋਈ ਨਹੀਂਗਾ। ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ ਆ, ਅੰਦੋਲਨ ਐਂ ਹੀ ਚੱਲਣੇ ਆ, ਨਾ ਡਰੇ ਆ ਨਾ ਡਰਾਂਗੇ। ਕੱਲ ਵੀ ਅੰਦੋਲਨ ਕਰਦੇ ਸੀ, ਹੁਣ ਵੀ। ਹਾਂ, ਅੰਦੋਲਨ ਦਾ ਕੀ ਰੂਪ ਹੋਊਗਾ, ਉਹਦਾ ਕਿਸ ਢੰਗ ਦਾ ਤਰੀਕਾ ਹੋਊਗਾ, ਇਹ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ। ਅੰਦੋਲਨ ਅਸੀਂ 12 ਮੰਗਾਂ ਤੇ, ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ, ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲੱਗਾ, ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਤੇ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ, ਸਾਡੀ ਫਰਿੱਜ ਕਿੰਨੇ ਚੁੱਕੀ ਆ, ਸਾਡਾ ਏਸੀ ਕਿੰਨੇ ਚੁੱਕਿਆ, ਸਾਡਾ ਕੈਂਟ, ਕਿਉਂਕਿ ਸਾਰੀ ਰਿਕਾਰਡਿੰਗ ਹੋ ਰਹੀ ਆ, ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬਣਦੀ ਨਾ ਭਰਪਾਈ। ਹਜੇ ਭਰਪਾਈ ਵਾਲਾ ਮੁੱਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ਧੱਕੇ ਨਾਲ ਕੁੱਟਿਆ, ਜਿਵੇਂ ਬ੍ਰਹਮਕੇ ਸਾਹਿਬ ਦੇ ਬਾਰੇ ਆ ਰਿਹਾ ਵੀ ਬ੍ਰਹਮਕੇ ਸਾਹਿਬ ਨੂੰ SHO ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ, ਉਹਨੇ ਕੁੱਟਿਆ। ਸਾਡਾ SHO ਨਾਲ ਵੀ ਪਰਸਨਲ ਕੋਈ ਨਹੀਂ ਹੈਗਾ, ਪਰ ਜੇ ਜਿਹੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜ਼ਿਆਦਤੀ ਕੀਤੀ ਆ, ਕਿਸੇ ਕਿਸਾਨ ਮਜ਼ਦੂਰ ਆਮ ਨਾਲ ਕੀਤੀ ਆ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ। ਯਾਰ ਜਿਹੜੇ ਸ਼ਰਾਰਤੀ ਤੱਤਵ ਵਾੜ ਕੇ ਚੋਰੀਆਂ ਕਰਾਈਆਂ ਪੰਜਾਬ ਸਰਕਾਰ ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਜਾਣਦੇ ਹੋ ਜਿਵੇਂ ਇੱਕ MLA ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ, ਤਾਂ ਜਵਾਬਦੇਹੀ ਦੇਣੀ ਚਾਹੀਦੀ। ਇਹੋ ਜਿਹੇ MLA ਨੂੰ ਕਰਨਾ ਕੀ ਹੈਗਾ, ਸਪਸ਼ਟ ਕਰਨ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਸਪਸ਼ਟ ਕਰਨ ਵੀ ਇਹ ਕੀ ਕੀਤਾ ਹੈਗਾ, ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ। ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ 24 ਦੀ ਪੀਸੀ ਦੇ ਵਿੱਚ ਦੋਵਾਂ ਫੋਰਮਾਂ ਨੇ ਕੀਤਾ ਸੀਗਾ, ਉਹ ਐਜ ਏ ਕੰਟੀਨਿਊਟੀ ਰਹਿਣਗੇ, ਉਹਦੇ 'ਚ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫੇਰ ਬਦਲ ਕਰਨ ਦਾ। ਅਸੀਂ ਆਏ ਹਾਂ, ਹੁਣ ਦੂਜੇ ਸਾਥੀਆਂ ਨਾਲ ਵੀ, ਦੂਜੇ ਫੋਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ, ਗੱਲ ਕਰਕੇ ਅਗਲਾ ਕੀ ਪੈਂਤੜਾ ਹੁੰਦਾ। ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ, ਮੈਂ ਪ੍ਰੈਸ ਨੂੰ ਵੀ ਕਹਿਣਾ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਇਜ਼ਾ ਵੀ ਲੈਣਾ ਚਾਹਾਂਗੇ ਵੀ ਕੀ ਹਾਲਾਤ ਨੇ, ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ, ਕਰਾਂਗੇ, ਕਿਉਂਕਿ ਲੋਕ ਨੇ। ਔਰ ਅਸੀਂ ਪੁਆਧ ਵਾਲਿਆਂ ਦਾ ਖਾਸ ਕਰਕੇ ਧੰਨਵਾਦੀ ਹਾਂ, ਕੋਈ ਗਿਲਾ ਨਹੀਂ ਸਾਨੂੰ ਲੋਕਾਂ ਤੇ। ਜਿੱਦਾਂ ਪੁਆਧੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ, ਚਾਹੇ ਹਰਿਆਣਾ, ਉਹਦਾ ਦੇਣ ਨਹੀਂ ਦੇ ਸਕੇ। ਇੰਨੀਆਂ ਸਾਜ਼ਿਸ਼ਾਂ ਦੇ ਬਾਵਜੂਦ, ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪੁਆਧ ਵਾਲੇ ਸਾਡੇ ਨਾਲ ਖੜੇ ਰਹੇ। ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤੇ ਸਾਨੂੰ ਪੁਲਿਸ ਨੇ ਕੁੱਟਿਆ, ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ। ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ, ਅੱਜ ਵੀ ਸਮਰਥਨ ਹੈਗਾ ਸਾਡੇ ਨਾਲ।
ਪੰਧੇਰ ਸਾਹਿਬ, ਤੁਸੀਂ ਜੇਲ੍ਹ ਦੇ ਵਿੱਚ ਰਹੇ ਹੋ, ਜੇਲ੍ਹ ਦੇ ਵਿੱਚ ਪ੍ਰਸ਼ਾਸਨ ਦਾ ਵਤੀਰਾ ਕਿਹੋ ਜਿਹਾ ਰਿਹਾ ਤੁਹਾਡੇ ਨਾਲ?
ਦੇਖੋ, ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ, ਅੱਜ ਇਹੀ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ। ਦੇਖੋ, ਜੇਲ੍ਹ ਦੇ ਅੰਦਰ ਤੁਸੀਂ ਵੇਖੋ, ਨਾ ਖਾਣਾ ਠੀਕ ਦਾ ਹੁੰਦਾ, ਨਾ ਚਾਹ ਠੀਕ ਦੀ ਹੁੰਦੀ ਆ। ਅਸੀਂ ਸਟਰਗਲ ਕਰਕੇ ਆਪਣਾ ਖਾਣਾ ਮੰਗਵਾਇਆ, ਜੋ ਸਕੇਲ ਬਣਦਾ ਸੀ 400 ਰੁਪਈਆ ਪਰ ਹੈੱਡ। ਅਸੀਂ ਕਿਹਾ ਸੀ ਮੈਨਿਊ ਕੱਢੋ ਸਾਡੇ ਸਾਹਮਣੇ ਔਰ ਐਕਟ ਕੱਢੋ ਜੇਲ੍ਹ ਦਾ, ਸਾਨੂੰ ਉਹਦੇ ਮੁਤਾਬਕ ਸਭ ਕੁਝ ਮੁਹੱਈਆ ਕਰੋ। ਤੇ ਅਸੀਂ ਲੜ ਕੇ ਆਪਣੀ ਸਟਰਗਲ ਕਰਕੇ ਅੰਦਰ ਜਾਂਦੇ, ਅਸੀਂ ਡਿਉਢੀ ਦੇ ਅਗਲੇ ਬੰਨੇ ਸਟੇਜ ਲਾਤੀ ਸੀ ਸਾਰੇ ਆਗੂਆਂ ਨੇ ਵੀ ਅਸੀਂ ਨਾ ਇਹੋ ਜੀ ਕੋਈ ਭੁੱਖ ਹੜਤਾਲ ਪਟਿਆਲੇ ਤਾਂ ਨਹੀਂ ਚੱਲੀ ਹੈਗੀ, ਬਾਕੀ ਚੱਲੀ ਹੋਊ। ਮੇਰੀ ਸੁਣ ਲਿਓ, ਠੀਕ ਆ। ਹਾਂ, ਔਰ ਇਹਦੋਂ ਗਾਹਾਂ ਜੇਲ੍ਹ ਦੇ ਅੰਦਰ ਭਰਾਵੋ ਨਸ਼ਾ ਵੀ ਚੱਲਦਾ ਜੇ, ਮੋਬਾਈਲ ਵੀ ਚੱਲਦੇ। ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ, ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਜੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ 'ਚ ਚੱਲੀਏ। ਜੇ ਅੰਦਰ ਨਾ ਮੋਬਾਈਲ ਹੋਣ, ਅੰਦਰ ਸਮੈਕ ਨਾ ਵਿਕਦੀ ਹੋਏ ਤੇ ਸਾਨੂੰ ਅਸੀਂ ਜਥੇਬੰਦੀ ਛੱਡ ਦਾਂਗੇ, ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਤੁਹਾਡਾ ਨਕਲੀ ਆ ਇਹ ਯੁੱਧ ਨਸ਼ਿਆਂ ਵਿਰੁੱਧ, ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ, ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ।